ਇੱਥੋਂ ਕਹਿੰਦੇ ਜੇ ਇਹ ਪਾੜ ਪੈਂਦਾ ਤਾਂ ਪੂਰਾ Anandpur sahib ਏਰੀਆ ਜਾਂ ਸ੍ਰੀ kiratpur sahib ਦਾ ਏਰੀਆ ਤਬਾਹ ਕਰ ਦੇਣਾ ਸੀਗਾ।
ਇਹ ਪਾੜ ਪੈ ਜਾਂਦਾ, ਇਸ ਨਹਿਰ ਦਾ ਪਾਣੀ ਦੂਜੀ ਨਹਿਰ 'ਤੇ ਜਾਣਾ ਸੀ, ਦੋਵੇਂ ਨਹਿਰਾਂ ਡੈਮੇਜ ਹੋ ਜਾਣੀਆਂ ਸੀ। ਇਹ ਤਕਰੀਬਨ ਅੱਧਾ ਪੰਜਾਬ ਨੂੰ ਇਹਨੇ ਮਾਰ ਕਰਨਾ ਸੀ ਕਿ ropar ਸਾਰਾ ਹੀ ਇਹ ਜਿਹੜਾ ਮੋਰਿੰਡਾ ਡੈਮੇਜ ਹੋ ਜਾਣੀਆਂ ਸੀ ਜਿਹਦੇ ਨਾਲ।
ਦੋ ਨਹਿਰਾਂ ਹੀ ਡੈਮੇਜ ਕਰ ਦੇਣੀ ਸੀਗੀ ਜੀ,
ਤੁਹਾਡੇ ਮਾਧਿਅਮ ਰਾਹੀਂ ਮੈਂ ਵੀ ਬੇਨਤੀ ਕਰੂੰਗਾ Punjabi lok channel ਤੇ, ਭਾਈ ਗੱਟੇ ਭਰ ਕੇ ਅਸਲ ਸੇਵਾ ਹੈ ਜੇ ਤੁਸੀਂ ਟਰਾਲੀਆਂ ਲੈ ਕੇ ਆਓ।
ਹੋਰ ਵੀ ਲੋੜ ਹੈ ਜੀ ਬਾਬਾ ਜੀ?
ਥੈਲੇ ਆ ਰਹੇ ਨੇ, ਬਹੁਤ ਜ਼ਿਆਦਾ ਲੋੜ ਹੈ ਜੀ ਅਜੇ ਅਜੇ ਇੱਕ ਪੰਜਾਹ ਹਜ਼ਾਰ ਥੈਲੇ ਦੀ ਲੋੜ ਹੈ ਘੱਟ ਤੋਂ।
ਠੀਕ ਹੈ ਜੀ। ਸੋ ਬਿਲਕੁਲ, ਸੋ ਇੱਥੇ ਟਰਾਲੀਆਂ ਦੀ ਲੋੜ ਹੈ। ਅਸੀਂ ਇਹ ਕੋਸ਼ਿਸ਼ ਕਰਦੇ ਹਾਂ, ਲੋਕੇਸ਼ਨ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਉਸ ਲੋਕੇਸ਼ਨ jhinjri ਪਿੰਡ ਦੇ ਵਿੱਚ, jhinjri ਪਿੰਡ ਪੈਂਦਾ ਜੀ, ਤੇ ਉਹਦੇ ਚ ਸਾਫ਼ ਤੌਰ ਤੇ ਵੇਖ ਸਕਦੇ ਹੋ ਟਰਾਲੀਆਂ ਜਿਹੜੀਆਂ ਹੈਗੀਆਂ, ਇਸ ਵਕਤ ਵੀ ਟਰਾਲੀ ਖਾਲੀ ਹੋ ਰਹੀ ਹੈ।
ਇਹ ਤਾਂ ਤਬਾਹੀ ਆਣੀ ਸੀ, ਪਾਣੀ ਨਹੀਂ ਆਣਾ ਸੀ। ਤੁਸੀਂ ਇਹ ਲਾ ਲਓ ਕਿ ਜੋ ਆਣਾ ਸੀ ਉਹਦੇ ਵਹਾਅ 'ਚ ਘੱਟੋ ਘੱਟ ਵੀਹ ਤੀਹ ਪਿੰਡ ਸਾਡੇ ਉਹਦੇ ਨਾਮੋ ਨਿਸ਼ਾਨ ਨਹੀਂ ਰਹਿਣਾ ਸੀ।
ਕੀ ਲੋਕਾਂ ਨੂੰ ਅਲਰਟ ਰਹਿਣ ਦੀ ਲੋੜ ਹੈ? ਤੁਹਾਡੇ ਕੋਲ ਕੀ ਰਿਪੋਰਟ?
ਦੇਖੋ ਜੀ, ਅਗਲੇ ਦੇਖੋ ਅਸੀਂ ਤਾਂ ਅਰਦਾਸ ਕਰ ਸਕਦੇ ਹਾਂ। ਉਹਨਾਂ ਨੂੰ ਅਸੀਂ ਮੈਂ ਸਖਤ ਹਦਾਇਤ ਦਿੱਤੀ ਹੈ, ਅਗਲੇ ਦੋ ਦਿਨ ਕਿਲੋ ਸਾਡੇ ਮੈਂ ਜੋ ਮਰਜ਼ੀ ਹੋ ਜਾਏ ਤੁਸੀਂ ਪਾਣੀ ਨਹੀਂ ਛੱਡਣਾ।
ਇਹ ਨਹਿਰ ਨੂੰ ਜੀ ਤੁਸੀਂ ਕੇਂਦਰ ਨੂੰ ਕੋਈ ਲਿਖ ਕੇ ਨਹੀਂ ਦਿੱਤਾ ਜੀ ਵੀ ਇਹਦੀ ਰਿਪੇਅਰ ਕੀਤੀ ਜਾਵੇ? ਸੱਤਰ ਸਾਲਾਂ ਤੋਂ ਕਹਿੰਦੇ ਜੀ ਇਹਦੀ ਰਿਪੇਅਰ ਤੱਕ ਨਹੀਂ ਹੋਈ ਜੀ।
ਸੀ I S F ਤਾਂ ਕੱਲ੍ਹ ਪਹੁੰਚ ਗਈ ਕਬਜ਼ਾ ਲੈਣ ਲਈ, ਤੇ ਜਦੋਂ ਕਿ ਸਾਡੇ ਇੱਥੇ ਉਹਨਾਂ ਨੂੰ ਪਤਾ ਕੀ ਹਾਲਾਤ ਹੈ ਉੱਥੇ ਇਸ ਵਕਤ, ਕਿੱਥੇ ਹੁਣ ਉਹ ਸੀ I S F. ਤੇ ਦੁੱਖ ਇਸ ਗੱਲ ਦਾ ਕਿ ਜਦੋਂ ਕੋਈ ਕੋਈ ਵੀ ਬੀ ਬੀ ਐਮ ਬੀ ਨੂੰ ਕੰਮ ਕਹੀਏ, ਇੰਨਾ ਜ਼ਿਆਦਾ ਮਤਰੇਆਂ ਵਾਲਾ ਸਲੂਕ, ਤੁਹਾਨੂੰ ਕੀ ਦੱਸੀਏ।
ਸਵੇਰੇ ਸੱਤ ਵਜੇ ਉੱਠੇ ਤੇ ਸਾਡੇ ਪਿੰਡ ਦੇ ਜਾਂਦੇ ਨਹਿਰ, ਉਹਨਾਂ ਰੌਲਾ ਪਾਇਆ ਨਹਿਰ ਤੇ ਵੀ ਨਹਿਰ ਟੁੱਟ ਚੱਲੀ। ਮਤਲਬ ਜਿਹੜਾ ਜਿੱਥੇ ਸੁੱਤਾ ਸੀ ਉੱਥੋਂ ਸਾਰਿਆਂ ਨੂੰ ਭਾਜੜਾਂ ਪੈ ਗਈਆਂ। ਜਿਹੜਾ ਡੰਗਾ ਜੇ ਨਾ ਦਸ ਕੁ ਮਿੰਟ ਲੋਕ ਸਾਂਭਦੇ ਤਾਂ ਮੈਨੂੰ ਲੱਗਦਾ ਇਹ ਨਹਿਰ ਨੇ ਟੁੱਟਣਾ ਸੀ, ਇਹਨੇ ਦੂਜੀ ਨਹਿਰ ਤੋੜ ਲੈਣੀ ਸੀ, ਕਿਉਂਕਿ ਅੱਗੇ ਨਿਕਾਸੀ ਨਹੀਂ ਹੈ। ਤੇ ਅਸੀਂ ਇੰਨੀ ਵਾਰੀ ਕਿਹਾ ਇਹਨਾਂ ਨੂੰ ਵੀ ਇਹ ਨਹਿਰਾਂ ਕਿਆ ਸਾਨੂੰ ਮਾਰਨ ਵਾਸਤੇ ਤੁਸੀਂ ਰੱਖੀਆਂ ਵਾ, ਸਿਰਫ ਸਾਡੇ ਬਣਾਈ ਸਾਡੇ ਹਿੱਕ ਤੇ ਆ, ਸਾਡੇ ਪਿੰਡਾਂ ਦੀ ਜਗ੍ਹਾ ਤੇ ਸਾਡੀ ਜ- ਨਹਿਰਾਂ ਬਣਾ ਕੇ ਸਾਨੂੰ ਮਾਰਨ ਵਾਸਤੇ ਰੱਖੀਆਂ। ਇਹਨਾਂ ਤੁਸੀਂ ਕੰਮ ਕਰੋ, ਮੌਕੇ ਦੇ ਪ੍ਰਬੰਧ।
ਹੋਰ ਸੰਗਤ ਦੀ ਲੋੜ ਹੈਗੀ ਬਾਬਾ ਜੀ ਇੱਥੇ?
ਸੰਗਤ ਆਈ ਜਾ ਰਹੀ ਹੈ ਜੀ, ਹੋਰ ਵੀ ਲੋੜ ਆ, ਪਰ ਜੇ ਮਿੱਟੀ ਦੇ ਥੈਲੇ ਭਰ ਕੇ ਆਉਣ ਤਾਂ ਬਹੁਤ ਚੰਗੀ ਗੱਲ ਹੈ।
ਇਸ ਵਕਤ ਸ੍ਰੀ Anandpur sahib ਦੇ ਏਰੀਏ ਦੇ ਵਿੱਚ ਆ ਤੇ ਪਿੰਡ ਹੈ jhinjri. ਵੱਡਾ ਪਾੜ ਪੈ ਜਾਣਾ ਸੀਗਾ, ਪਰ ਸਮਾਂ ਰਹਿੰਦੇ ਇਹਦਾ ਬਚਾਅ ਕਰਨ ਦੀ ਕੋਸ਼ਿਸ਼ ਜਿਹੜੀ ਲਗਾਤਾਰ ਜਾਰੀ ਹੈ। ਇੱਕ ਮੈਂ ਤੁਹਾਨੂੰ ਕੈਮਰੇ ਦੀ ਅੱਖ ਦੇ ਨਾਲ ਦਿਖਾਉਣਾ ਚਾਹਾਂਗਾ ਕਿ ਵੱਡੀ ਖਾਈ ਇੱਥੋਂ ਕਹਿੰਦੇ ਜੇ ਇਹ ਪਾੜ ਪੈਂਦਾ ਤਾਂ ਪੂਰਾ Anandpur sahib ਏਰੀਆ ਜਾਂ ਸ੍ਰੀ kiratpur sahib ਦਾ ਏਰੀਆ ਤਬਾਹ ਕਰ ਦੇਣਾ ਸੀਗਾ। ਖੈਰ ਸਮਾਂ ਰਹਿੰਦੇ ਇਹਦੇ ਉੱਤੇ ਜਿਹੜਾ ਕੰਮ ਚੱਲ ਰਿਹਾ। baba satnam singh ਜੀ ਹੋਰਾਂ ਨੂੰ ਜਦੋਂ ਪਤਾ ਲੱਗਦਾ ਤਾਂ ਉਹ ਆਪਣੇ ਟੀਮ ਦੇ ਨਾਲ, ਆਪਣੇ ਮੈਂਬਰਾਂ ਨਾਲ ਤੇ ਇੱਕ ਆਵਾਜ਼ ਦੇ ਉਹਨਾਂ ਦੀ ਤੇ ਲੋਕ ਜਿਹੜੇ ਹੈਗੇ ਆ ਉਹ ਪਹੁੰਚਦੇ ਨੇ। ਤੇ ਹੁਣ ਇਸ ਵਕਤ ਹਰ ਕੋਈ ਸੇਵਾ ਦੇ ਵਿੱਚ ਲੱਗਿਆ ਹੋਇਆ। ਬਾਬਾ ਜੀ, ਇਹ ਕਿੰਨਾ ਕੁ ਜਿਹੜਾ ਪਾੜ ਹੈਗਾ ਕਦੋਂ ਦਾ ਪਿਆ ਹੋਇਆ ਜੀ ਤੇ ਕਿੰਨੀ
ਇਹ ਅੱਜ ਸਵੇਰੇ ਜਦੋਂ ਪਤਾ ਲੱਗਾ ਸੰਗਤ ਰਾਹੀਂ ਵੀ ਇਹ ਆ, ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਹਰਜੋਤ ਸਿੰਘ ਜੀ ਬੈਂਸ ਇੱਥੇ ਆ ਗਏ, ਸਾਨੂੰ ਮੈਸੇਜ ਗਿਆ, ਅਸੀਂ ਉਸੇ ਵੇਲੇ ਆਪਣੇ ਸਾਧਨ ਲੈ ਕੇ ਇੱਥੇ ਪਹੁੰਚ ਗਏ। ਸੰਗਤਾਂ ਨੂੰ ਬੇਨਤੀ ਕੀਤੀ, ਪਰ ਸੰਗਤਾਂ ਦਾ ਅੱਜ ਤੁਸੀਂ ਦੇਖ ਰਹੇ ਜੇ ਠਾਠਾਂ ਮਾਰਦਾ ਇਕੱਠ ਜਿਹੜਾ, ਉਹਨਾਂ ਦੇ ਵਿੱਚ ਇੰਨਾ ਜਨੂੰਨ ਆ ਕਿ ਉਹ ਕੋਈ ਵੀ ਜਿਨ੍ਹਾਂ ਨੇ ਕਦੀ ਘਰ ਪੱਠੇ ਨਹੀਂ ਪਾਏ, ਕਦੀ ਕਹੀ ਫੜ ਕੇ ਨਹੀਂ ਦੇਖੀ, ਉਹ ਲੋਕ ਜਿਹੜੇ ਅੱਜ ਦੇਖੋ ਤੁਸੀਂ ਇੱਥੇ ਸੇਵਾ ਕਰ ਰਹੇ ਨੇ। ਗੁਰੂ ਪਾਤਸ਼ਾਹ ਦੀ ਇਹ ਰਹਿਮਤ ਆ ਤੇ ਜਿਹੜਾ ਇਸ ਸਮੇਂ ਸਿਰ ਦੇਖਿਆ ਗਿਆ।
ਜੇ ਜੇ ਪਾੜ ਪੈ ਜਾਂਦਾ ਜੀ ਕਿ ਤਾਂ ਕਿੰਨਾ ਕੁ ਇ- ਇਲਾਕੇ ਦੀ ਮਾਰ ਕਰਦਾ ਜੀ?
ਜੇ ਇਹ ਪਾੜ ਪੈ ਜਾਂਦਾ, ਇਸ ਨਹਿਰ ਦਾ ਪਾਣੀ ਦੂਜੀ ਨਹਿਰ 'ਤੇ ਜਾਣਾ ਸੀ, ਦੋਵੇਂ ਨਹਿਰਾਂ ਡੈਮੇਜ ਹੋ ਜਾਣੀਆਂ ਸੀ। ਇਹ ਤਕਰੀਬਨ ਅੱਧਾ ਪੰਜਾਬ ਨੂੰ ਇਹਨੇ ਮਾਰ ਕਰਨਾ ਸੀ ਕਿ ropar ਸਾਰਾ ਹੀ ਇਹ ਜਿਹੜਾ ਮੋਰਿੰਡਾ ਡੈਮੇਜ ਹੋ ਜਾਣੀਆਂ ਸੀ ਜਿਹਦੇ ਨਾਲ, ਕਿਉਂਕਿ ਇਹ ਇਹੋ ਜਿਹੇ ਐਸੇ ਹਾਲਾਤ ਬਣ ਚੁੱਕੇ।
ਦੋ ਨਹਿਰਾਂ ਹੀ ਡੈਮੇਜ ਕਰ ਦੇਣੀ ਸੀਗੀ ਜੀ।
ਪਰ ਮਹਾਰਾਜ ਨੇ ਬਖਸ਼ਿਸ਼ ਕੀਤੀ ਆ, ਪ੍ਰਸ਼ਾਸਨ ਨੇ ਵੀ ਇੱਥੇ ਬਹੁਤ ਵੱਡਾ ਸਵੇਰ ਦਾ ਹੀ ਇੱਥੇ ਪ੍ਰਸ਼ਾਸਨ ਬੈਠਾ ਹੋਇਆ ਆ, ਅਸੀਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦੇ ਵੀ। ਪਰ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਕਿ ਮੌਸਮ ਜਿਹੜਾ ਉਹ ਬਰਸਾਤ ਨਹੀਂ ਹੋ ਰਹੀ। ਜੇ ਕਿਤੇ ਬਰਸਾਤ ਹੋ ਜਾਂਦੀ ਤੇ ਬਹੁਤ ਵੱਡਾ ਹਾਦਸਾ ਵਾਪਰਨਾ ਸੀਗਾ, ਕਿਉਂਕਿ ਇਹ ਸੈਂਟਰ ਸਰਕਾਰ ਨੂੰ ਅਸੀਂ ਅੱਗੇ ਵੀ ਬੇਨਤੀ ਕੀਤੀ ਆ ਵੀ ਵੱਧ ਤੋਂ ਵੱਧ ਇਹ ਜਿਹੜਾ ਇਹਨਾਂ ਦੀ ਜਿਹੜੀ ਸਪੈਸ਼ਲ ਕੋਈ ਟੀਮ ਆ ਇਹਨਾਂ ਨਹਿਰਾਂ ਤੇ ਭੇਜੀ ਜਾਵੇ। ਜੇ ਨਾ ਭੇਜੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਦੱਸਿਆ ਜਾ ਰਿਹਾ ਕਿ ਅਜੇ ਤਿੰਨ ਦਿਨ ਬਰਸਾਤ ਹੋਰ ਆ, ਜੇ ਬਰਸਾਤ ਹੋਈ ਤੇ ਹੋਰ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ। ਸੋ ਅਸੀਂ ਆਪਦੇ ਚੈਨਲ ਰਾਹੀਂ ਜ਼ਰੂਰ ਸਰਕਾਰ ਨੂੰ ਇੱਕ ਬੇਨਤੀ ਕਰਾਂਗੇ ਕਿ ਜਿਹੜੀ ਤੁਹਾਡੀ ਸਪੈਸ਼ਲ ਟੀਮ ਹੁੰਦੀ ਆ ਕੋਈ, ਉਹਨੂੰ ਭੇਜਿਆ ਜਾਵੇ ਤੇ ਇਹਦੀ ਜਿਹੜਾ ਨਿਰੀਖਣ ਕੀਤਾ ਜਾਵੇ ਕਿੱਥੇ।
ਹੁਣ ਹੁਣ ਬਾਬਾ ਜੀ ਵੈਸੇ ਹੁਣ ਕੋਈ ਲੋੜ ਹੈਗੀ ਜੀ?
ਬਿਲਕੁਲ ਜੀ, ਹੁਣ ਮਿੱਟੀ ਦੀ ਲੋੜ ਆ ਜੀ, ਟਰਾਲੀਆਂ ਆ ਰਹੀਆਂ ਨੇ, ਥੈਲੇ ਆ ਰਹੇ ਨੇ, ਬਹੁਤ ਜ਼ਿਆਦਾ ਲੋੜ ਆ ਜੀ ਅਜੇ, ਅਜੇ ਇੱਕ ਪੰਜਾਹ ਹਜ਼ਾਰ ਥੈਲੇ ਦੀ ਲੋੜ ਆ ਘੱਟ ਤੋਂ ਘੱਟ।
ਹੁਣ ਮਿੱਟੀ ਦੀ ਲੋੜ ਹੈ। ਠੀਕ ਹੈ ਜੀ। ਹੋਰ ਵੀ ਲੋੜ ਹੈ ਜੀ ਬਾਬਾ ਜੀ? ਠੀਕ ਹੈ ਜੀ। ਚੈਨਲ ਦੇ ਰਾਹੀਂ ਅਪੀਲ ਕਰੀਏ ਜੀ।
ਬਿਲਕੁਲ ਬਿਲਕੁਲ, ਸਾਡੇ ਮੰਤਰੀ ਸਾਹਿਬ ਬੈਠੇ ਨੇ, ਬੈਂਸ ਸਾਹਿਬ ਜੀ, ਉਹ ਵੀ ਇੱਥੇ ਉਹਨਾਂ ਨੇ ਕਮਾਂਡ ਸੰਭਾਲੀ ਹੋਈ ਆ, ਸਵੇਰ ਦੇ ਇੱਥੇ ਨੇ।
ਠੀਕ ਹੈ ਜੀ,
ਇੱਥੇ ਦੇ ਪ੍ਰਸ਼ਾਸਨ ਬਹੁਤ ਵਧੀਆ ਕੰਮ ਕਰ ਰਿਹਾ ਜੀ।
ਠੀਕ ਹੈ ਜੀ। ਸੋ ਬਿਲਕੁਲ, ਸੋ ਇੱਥੇ ਟਰਾਲੀਆਂ ਦੀ ਲੋੜ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ, ਲੋਕੇਸ਼ਨ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਉਸ ਲੋਕੇਸ਼ਨ jhinjri ਪਿੰਡ ਦੇ ਵਿੱਚ, jhinjri ਪਿੰਡ ਪੈਂਦਾ ਜੀ, ਤੇ ਉਹਦੇ ਚ ਸਾਫ਼ ਤੌਰ ਤੇ ਵੇਖ ਸਕਦੇ ਹੋ ਟਰਾਲੀਆਂ ਜਿਹੜੀਆਂ ਹੈਗੀਆਂ ਇਸ ਵਕਤ ਵੀ ਟਰਾਲੀ ਖਾਲੀ ਹੋ ਰਹੀ ਹੈ। ਸੋ ਚਾਰ ਥਾਵਾਂ ਦੇ ਉੱਤੇ ਪਾੜ ਜਿਹੜੇ ਹੈਗੇ ਆ ਉਹ ਪਏ ਆ, ਪਰ ਇਹ ਸਭ ਤੋਂ ਖਤਰਨਾਕ ਤੇ ਭਿਆਨਕ ਮੰਜ਼ਰ ਬਣਨਾ ਸੀਗਾ, ਕਿਉਂਕਿ ਇਹਦਾ ਵਹਾਅ ਪਰਲੀ ਸਾਈਡ ਜਾਣਾ ਸੀ ਤੇ ਪਾਣੀ ਦੇ ਵਹਾਅ ਦੇ ਨਾਲ ਪਰਲੀ ਜਿਹੜੀ ਨਹਿਰ ਹੈ ਵਗ ਰਹੀ ਉਹ ਵੀ ਦੂਜੀ ਸਾਈਡ ਨੂੰ ਵਗ ਰਹੀ, ਪਰ ਜਦੋਂ ਇੱਧਰੋਂ ਪਾਣੀ ਜਾਣਾ ਸੀ ਉਹ ਵੀ ਡੈਮੇਜ ਹੋ ਜਾਣੀ ਸੀਗੀ। ਤਾਂ ਇਹ ਵੱਡਾ ਨੁਕਸਾਨ ਹੋਣ ਤੋਂ ਜਿਹੜਾ ਬਚਾਅ ਹੋ ਗਿਆ। ਤੋਂ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ। ਤੇ ਹਰਜੋਤ ਜੀ ਨਾਲ ਗੱਲਬਾਤ ਕਰਦੇ ਹਾਂ ਅਸੀਂ, ਲੱਗੇ ਹੋਏ ਆ ਉਦੋਂ ਦੇ ਹੀ ਕਹਿੰਦੇ।
ਦੇਖੋ ਭਾਜੀ, ਮੈਨੂੰ ਦਿਓ ਜਗ੍ਹਾ।
ਸੋ ਬੈਂਸ ਸਾਹਿਬ,
ਜੀ ਵੀਰਾ ਜੀ,
ਠੀਕ ਠਾਕ ਹੋ ਜੀ? ਤੇ ਕਾਫੀ ਨੁਕਸਾਨ ਹੋ ਜਾਣਾ ਸੀਗਾ ਤੇ baba satnam singh ਹੋਰੀ ਦੱਸਦੇ ਆ ਵੀ ਜੇ ਇਹ ਪਾੜ ਪੈਂਦਾ ਤਾਂ ਇਹਨਾਂ ਤਾਂ ਦੋ ਨਹਿਰਾਂ ਡੈਮੇਜ ਕਰ ਦੇਣੀਆਂ ਸੀ ਜੀ।
ਇਹ ਤਾਂ ਜੀ ਇੱਕ ਤਾਂ ਹੁੰਦੇ ਹੜ੍ਹ, ਇਹ ਤਾਂ ਤਬਾਹੀ ਆਣੀ ਸੀ, ਪਾਣੀ ਨਹੀਂ ਆਣਾ ਸੀ। ਤੁਸੀਂ ਇਹ ਲਾ ਲਓ ਕਿ ਜੋ ਆਣਾ ਸੀ ਉਹਦੇ ਵਹਾਅ 'ਚ ਘੱਟੋ ਘੱਟ ਵੀਹ ਤੀਹ ਪਿੰਡ ਸਾਡੇ ਉਹਦੇ ਨਾਮੋ ਨਿਸ਼ਾਨ ਨਹੀਂ ਰਹਿਣਾ ਸੀ।
ਜੀ।
ਇਹ ਸਾਰੇ ਸੰਗਤ ਦੇ ਸਹਿਯੋਗ ਦੇ ਨਾਲ, ਪਿੰਡ ਦੇ ਨੌਜਵਾਨਾਂ ਦੇ ਨਾਲ, ਸਾਰੇ ਸਾਡੇ ਆਸ-ਪਾਸ ਦੇ ਸਰਪੰਚਾਂ ਦੇ ਨਾਲ, ਯੂਥ ਕਲੱਬਾਂ ਦੇ ਨਾਲ, ਸਾਰਿਆਂ ਨੇ ਸਹਿਯੋਗ ਪਾ ਕੇ, ਪ੍ਰਸ਼ਾਸਨ ਵੀ, ਐਸ ਡੀ ਐਮ ਸਾਹਿਬ, ਡੀ ਐਸ ਪੀ, ਸਾਰੇ ਲੋਕ ਲੱਗੇ ਹੋਏ ਆ। ਤੇ ਹਜੇ ਵੀ ਜਿਹੜਾ ਹੈ ਅਗਲੇ ਦੋ ਤਿੰਨ ਦਿਨ ਆਪਣੇ ਲਈ ਬਹੁਤ ਖਤਰਨਾਕ ਹੈ। ਇੱਦਾਂ ਦੇ ਪਾੜ ਹੁਣ ਪਤਾ ਲੱਗਿਆ ਦੋ ਚਾਰ ਜਗ੍ਹਾ ਹੋਰ ਹੈ, ਉਹਨੂੰ ਕਾਬੂ।
ropar ਦੇ ਕੀ ਹਾਲਤ ਹੈ ਜੀ? ਕੀ ਲੋਕਾਂ ਨੂੰ ਅਲਰਟ ਰਹਿਣ ਦੀ ਲੋੜ ਹੈ? ਤੁਹਾਡੇ ਕੋਲ ਕੀ ਰਿਪੋਰਟ ਹੈ?
ਦੇਖੋ ਜੀ, ਅਗਲੇ ਦੇਖੋ ਅਸੀਂ ਤਾਂ ਅਰਦਾਸ ਕਰ ਸਕਦੇ ਹਾਂ। ਇਹ ਮੈਂ ਸਵੇਰੇ ਜਦੋਂ ਇਰੀਗੇਸ਼ਨ ਮਹਿਕਮੇ ਨਾਲ ਗੱਲਬਾਤ ਕੀਤੀ ਕਿ ਸਾਨੂੰ ਸਾਡਾ ਉਸ ਤੋਂ ਵੀ ਵੱਡਾ ropar ਦਾ ਖਤਰਾ ਡੈਮ ਹੈ। ਜਿੰਨੀ ਬਰਸਾਤ ਪੈ ਰਹੀ ਹੈ, ਉਹ ਅੱਜ ਤੁਸੀਂ ਲਾ ਲਓ ਸਵੇਰ ਦਾ ਉੱਥੇ ਤਿੰਨ ਫੁੱਟ ਪਾਣੀ ਵੱਧ ਗਿਆ ਚਾਰ ਘੰਟਿਆਂ 'ਚ ਤੇ ਸੋਲਾਂ ਸੌ ਪਝੱਤਰ ਤੇ ਆ ਗਿਆ, ਸੋਲਾਂ ਸੌ ਅੱਸੀ ਉਹਦਾ ਲੈਵਲ ਹੈ। ਤੇ ਉਹਨਾਂ ਨੂੰ ਅਸੀਂ ਮੈਂ ਸਖਤ ਹਦਾਇਤ ਦਿੱਤੀ ਹੈ ਅਗਲੇ ਦੋ ਦਿਨ ਕਿਲੋ ਸਾਡੇ ਮੈਂ ਜੋ ਮਰਜ਼ੀ ਹੋ ਜਾਏ ਤੁਸੀਂ ਪਾਣੀ ਨਹੀਂ ਛੱਡਣਾ। ਕਿਉਂਕਿ ਇਸ ਵਕਤ ਜੇ ਹੋਰ ਕੇਵਲ ਖੱਡਾਂ ਦਾ ਪਾਣੀ ਵੀ ਸਾਡੇ ਜਿੰਨਾ ਪਹਾੜ ਦਾ ਪਾਣੀ ਆ ਵੱਖ-ਵੱਖ ਖੱਡਾਂ ਰਾਹੀਂ ਸਾਡੇ ਇਲਾਕੇ 'ਚ ਆ ਰਿਹਾ, ਪਰ ਜੇਕਰ ਕੁਦਰ ਹੁਣ ਇੱਥੇ ਲੱਗੇ ਹੋਏ ਆ, ਅਗਲੇ ਦੋ ਤਿੰਨ ਦਿਨ ਬੜੇ ਨਾਜ਼ੁਕ ਹੈ ਸਾਡੇ ਜ਼ਿਲ੍ਹੇ ਲਈ ਵੀ ਤੇ ਪੰਜਾਬ ਲਈ ਵੀ।
ਆਰਮੀ ਵੀ ਬੁਲਾਈ।
ਆਰ ਆਰਮੀ ਆ ਕੇ ਮੁਆਇਨਾ ਕਰਕੇ ਗਈ ਹੈ, ਪਰ ਅਸੀਂ ਲੱਗੇ ਹੋਏ ਹਾਂ।
ਪਰ ਪਰ ਲੋਕ ਇਹ
ਇਹਦੇ ਕਿਸ ਪੁਆਇੰਟ ਨੂੰ ਕਾਫੀ ਕਾਬੂ ਪਾ ਲਿਆ। ਇੱਦਾਂ ਦੇ ਤਿੰਨ ਚਾਰ ਜਗ੍ਹਾ ਹੋਰ ਪੁਆਇੰਟ ਆਏ ਆ, ਉੱਥੇ ਵੀ ਸਾਡੇ ਬੰਦੇ, ਸਾਡੇ ਸਾਥੀ, ਵੱਖ-ਵੱਖ ਸੰਸਥਾਵਾਂ, baba satnam singh ਜੀ ਦਾ ਬਹੁਤ ਸਹਿਯੋਗ ਹੈ, ਉਹਨਾਂ ਦੀ ਟੀਮ, ਸਾਰੇ ਸਾਰੇ ਲੱਗੇ ਹੋਏ ਆ।
ਇਹ ਨਹਿਰ ਨੂੰ ਜੀ ਤੁਸੀਂ ਕੇਂਦਰ ਨੂੰ ਕੋਈ ਲਿਖ ਕੇ ਨਹੀਂ ਦਿੱਤਾ ਜੀ ਵੀ ਇਹਦੀ ਰਿਪੇਅਰ ਕੀਤੀ ਜਾਵੇ? ਸੱਤਰ ਸਾਲਾਂ ਤੋਂ ਕਹਿੰਦੇ ਜੀ ਇਹਦੀ ਰਿਪੇਅਰ ਤੱਕ ਨਹੀਂ ਹੋਈ ਜੀ।
ਵੀਰਾ ਜੀ ਦੇਖੋ ਕਿੰਨੀ ਤਰਾਸਦੀ ਹੈ ਕਿ ਸੀ I S F ਤਾਂ ਕੱਲ੍ਹ ਪਹੁੰਚ ਗਈ ਕਬਜ਼ਾ ਲੈਣ ਲਈ, ਤੇ ਜਦੋਂ ਕਿ ਸਾਡੇ ਇੱਥੇ ਉਹਨਾਂ ਨੂੰ ਪਤਾ ਕੀ ਹਾਲਾਤ ਹੈ ਉੱਥੇ ਇਸ ਵਕਤ ਕਿੱਥੇ ਹੁਣ ਉਹ ਸੀ ਐਸ ਐਫ, ਪਰ ਉਹ ਕਿਉਂਕਿ ਕਬਜ਼ਾ ਲੈਣਾ, ਪੰਜਾਬ ਦੇ ਹੱਕ ਖੋਹਣੇ, ਅਸੀਂ ਇਹਦੇ ਵਿੱਚ ਬੀ ਬੀ ਐਮ ਇੱਕ ਸੌ ਤੀਹ ਕਰੋੜ ਰੁਪਇਆ ਸਾਲ ਦਾ ਖਰਚਾ ਆਉਣਾ, ਜਦ ਕਿ ਇੱਕ ਸੌ ਤੀਹ ਕਰੋੜ ਸਾਰੇ ਇਲਾਕੇ ਦੇ ਜਿੰਨੇ ਕੰਮ ਹੈ, ਸਾਰੀਆਂ ਸੜਕਾਂ ਠੀਕ ਹੋ ਜਾਣ, ਸਾਰੇ ਸਕੂਲ ਠੀਕ ਹੋ ਜਾਣ, ਤੇ ਉੱਥੇ ਉੱਥੇ ਲੋੜ ਨਹੀਂ। ਹੁਣ ਕਿੱਥੇ ਸੀ ਐਸ ਐਫ? ਅੱਜ ਜਦੋਂ ਇੱਥੇ ਅਸੀਂ ਇੱਥੇ ਕੌਣ ਹੈ? ਸਾਰੇ ਇਲਾਕੇ ਦੇ ਲੋਕ ਹੈ ਆ, ਪਿੰਡਾਂ ਦੇ ਮੁੰਡੇ ਆ, ਪਿੰਡਾਂ ਦੇ ਸਰਪੰਚ ਹੈ, ਬਾਬਾ ਜੀ ਦੀ ਟੀਮ ਹੈ, ਅੱਜ ਕਿੱਥੇ ਨੇ? ਤੇ ਦੁੱਖ ਇਸ ਗੱਲ ਦਾ ਕਿ ਜਦੋਂ ਕੋਈ ਕੋਈ ਵੀ ਬੀ ਬੀ ਐਮ ਬੀ ਨੂੰ ਕੰਮ ਕਹੀਏ, ਇੰਨਾ ਜ਼ਿਆਦਾ ਮਤਰੇਆਂ ਵਾਲਾ ਸਲੂਕ, ਤੁਹਾਨੂੰ ਕੀ ਦੱਸੀਏ। ਖੈਰ ਪਰ ਇਹ ਇਹ ਸਮਾਂ ਇਹ ਸਮਾਂ ਇਹ ਸਮਾਂ ਦੋਸਤ ਇਹ ਗੱਲ ਹੈ ਕਿ ਹਜੇ ਜਿਹੜੇ ਇਹ ਸਮਾਂ ਇਸ ਵਕਤ ਉਹਦਾ ਕਰਮ ਕਰਨ ਦਾ ਲੱਗੇ ਹੋਏ ਆ।
ਪਰ ਤੁਸੀਂ ਇਹ ਵੀ ਗੱਲਾਂ ਕਹੀਆਂ ਸੀਗੀਆਂ ਵੀ ਨਹੀਂ,
ਤੇ ਇਸ
ਪਰ ਦਰਿਆਵਾਂ ਨੂੰ ਚੈਨਲਾਈਜ਼ ਨਹੀਂ ਕੀਤਾ ਗਿਆ।
ਦੋਸਤ ਮੇਰੀ ਗੱਲ ਸੁਣੋ, ਦਰਿਆਵਾਂ ਨੂੰ ਕਦੀ ਚੈਨਲਾਈਜ਼ ਕਰਨਾ ਦਾ ਜਿਹੜਾ ਹੈ ਘੱਟੋ ਘੱਟ ਮੇਰੇ ਹਿਸਾਬ ਨਾਲ ਜੇ ਤੁਸੀਂ ਜਿਵੇਂ ਸਵਾਦ ਦਾ ਅਸੀਂ ਬਜਟ ਬਣਾਇਆ, ਇੱਕ ਹਜ਼ਾਰ ਕਰੋੜ ਦਾ ਬਜਟ ਹੈ, ਉਹਦੇ ਵਿੱਚ ਲਗਾਤਾਰ ਲੱਗੇ ਹੋਏ ਆ। ਪਰ ਇਹ ਜਿਹੜੀ ਚੀਜ਼ਾਂ ਬਿਨਾਂ ਸਪੋਰਟ ਤੋਂ ਨਹੀਂ ਹੋ ਸਕਦੀਆਂ, ਕੇਂਦਰ ਦੇ ਸਪੋਰਟ ਤੋਂ। ਦੁੱਖ ਇਸ ਗੱਲ ਦਾ ਕਿ ਸਪੋਰਟ ਤਾਂ ਦੂਰ ਦੀ ਗੱਲ, ਹਾਂ ਦਾ ਨਾਰਾ ਵੀ ਨਹੀਂ ਮਾਰਿਆ।
ਕੀ ਦੱਸੀਏ ਹੁਣ ਤੁਹਾਨੂੰ ਬਸ। ਖੈਰ, ਅਗਲੇ ਦੋ ਤਿੰਨ ਦਿਨ ਜਿਹੜੇ ਆ ਨਾਜ਼ੁਕ, ਅਸੀਂ ਆਪਣਾ ਕਰਮ ਕਰ ਰਹੇ ਹਾਂ, ਕਿਸੇ ਨੂੰ ਕੋਸਣ ਦਾ ਨਹੀਂ। ਇੱਕ ਵਾਰੀ ਪਹਿਲਾਂ ਮੌਕਾ ਸਾਂਭੀਏ।
ਸੋ ਮੌਕਾ ਸਾਂਭ ਰਹੇ ਆ ਕਿਉਂਕਿ ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਹੈ। ਸਵਾਲ ਬਹੁਤ ਸਾਰੇ ਲੋਕਾਂ ਦੇ ਵੀ ਨੇ, ਪਰ ਕਰਨ ਦਾ ਸਮਾਂ ਨਹੀਂ ਹੈਗਾ ਕਿਉਂਕਿ ਇੱਥੇ ਜ਼ਿਆਦਾ ਲੋੜ ਹੈ। ਕੋਈ ਗੱਲ ਨਹੀਂ, ਜ਼ਰੂਰ ਆਪਾਂ ਜਿਹੜੇ ਸਵਾਲ ਹੈਗੇ ਆ ਉਹ ਜੋ ਸਰਕਾਰਾਂ ਨੂੰ ਬਣਦੇ ਆ, ਸੈਂਟਰ ਨੂੰ ਬਣਦੇ ਸੈਂਟਰ ਨੂੰ ਕਰਾਂਗੇ, ਪੰਜਾਬ ਦੀ ਸਰਕਾਰ ਨੂੰ ਬਣਦੇ ਆ ਪੰਜਾਬ ਦੀ ਨੂੰ ਕਰਾਂਗੇ, ਪ੍ਰਸ਼ਾਸਨ ਨੂੰ ਬਣਦੇ ਆ ਪ੍ਰਸ਼ਾਸਨ ਨੂੰ ਵੀ ਕਰਾਂਗੇ। ਕਿਉਂਕਿ ਜਦੋਂ ਇਹ ਹੜ੍ਹਾਂ ਦੀ ਨੌਬਤ ਦਾ ਪਹਿਲਾਂ ਪਤਾ ਲੱਗ ਜਾਂਦਾ ਹੈ, ਜਦੋਂ ਹੋਰ ਇਲਾਕਿਆਂ ਦੇ ਵਿੱਚ ਆਏ ਹੋਏ ਆ, ਪਤਾ ਇਹ ਵੀ ਲੱਗਦਾ ਕਿੰਨੇ ਦਿਨ ਤੋਂ ਵੀ ਜਿਹੜਾ ਹੜ੍ਹ ਆ ਆ ਰਿਹਾ, ਤਾਂ ਡੈਮ ਪਹਿਲਾਂ ਖਾਲੀ ਕਿਉਂ ਨਹੀਂ ਕੀਤੇ ਜਾਂਦੇ? ਡੈਮਾਂ ਦਾ ਪਾਣੀ ਕਿਉਂ ਇਸ ਤਰ੍ਹਾਂ ਬੰਨ੍ਹ ਮਾਰ ਕੇ ਰੱਖਿਆ ਜਾਂਦਾ ਹੈ? ਦਰਿਆਵਾਂ ਨੂੰ ਬੰਨ੍ਹ ਮਾਰਨੇ ਕੋਈ ਚੰਗੀ ਗੱਲ ਨਹੀਂ ਹੁੰਦੀ। ਤੇ ਪਰ ਜਦੋਂ ਹੁਣ ਮਹੀਨੇ ਮਹੀਨੇ ਦੀਆਂ ਰਿਪੋਰਟਾਂ ਪਹਿਲਾਂ ਆ ਜਾਂਦੀਆਂ ਵੈਦਰ ਦੀਆਂ, ਤਾਂ ਉਹ ਬਹੁਤ ਸਾਰੇ ਸਵਾਲ ਹੈ। ਪਰ ਖੈਰ ਮੌਕਾ ਉਹ ਚੀਜ਼ਾਂ ਦਾ ਨਹੀਂ ਹੈ, ਮੌਕਾ ਹੈ ਜਾਨਾਂ ਬਚਾਉਣ ਦਾ, ਇਹ ਲੱਗੇ ਹੋਏ ਆ। ਤਾਂ ਇੱਥੇ ਪੰਜਾਹ ਹਜ਼ਾਰ ਲਗਭਗ ਜਿਹੜੀ ਹੈਗੀ ਆ ਹੋਰ ਜਿਹੜੀ ਮਿੱਟੀ ਆ ਔਰ ਬੋਰੇ, ਪੰਜਾਹ ਹਜ਼ਾਰ ਬੋਰੇ ਬਾਬਾ ਜੀ ਪੈ- ਪੈਣਗੇ ਜੀ ਇੱਥੇ।
ਬਿਲਕੁਲ ਜੀ, ਬਿਲਕੁਲ ਜੀ। ਜਿੰਨੀ ਇਹਦੀ ਇਸ ਟਾਈਮ ਤੁਸੀਂ ਦੇਖ ਰਹੇ ਜੇ, ਤੁਹਾਡੇ ਕੈਮਰੇ ਦੀ ਅੱਖ ਨੂੰ ਤੁਸੀਂ ਦਿਖਾ ਰਹੇ ਜੇ, ਕਿਉਂਕਿ ਜੇ ਇੱਥੋਂ ਥੱਲੋਂ ਇਹਨੂੰ ਬੋਰੇ ਥੈਲੇ ਲਾ ਕੇ ਬੰਨ੍ਹ ਦੇਵਾਂਗੇ ਤੇ ਫਿਰ ਇਹ ਜਿਹੜੀ ਆ ਖਲੋਣੀ ਆ ਜੀ, ਕਿਉਂਕਿ ਬਰਸਾਤ ਦਾ ਕੋਈ ਪਤਾ ਨਹੀਂ। ਬਾਕੀ ਜਿਵੇਂ ਆਪ ਜੀ ਨੇ ਜ਼ਿਕਰ ਕੀਤਾ, ਸੈਂਟਰ ਗੌਰਮੈਂਟ ਨੂੰ ਇਸ ਟਾਈਮ ਆਪਣੀ ਜਿਹੜੀ ਸਪੈਸ਼ਲ ਟੀਮ ਆ ਉਹ ਰੱਖ ਰਖਾਅ ਵਾਲੀ, ਉਹਨਾਂ ਨੂੰ ਭੇਜਣਾ ਚਾਹੀਦਾ। ਉਹਨਾਂ ਦੇ ਹੈਲੀਕਾਪਟਰ ਉੱਡਦੇ ਫਿਰਦੇ ਨੇ, ਪਰ ਇਸ ਟਾਈਮ ਆਉਣਾ ਇੱਥੇ ਇਲਾਕੇ ਦੀ ਹਦਾਇਤ ਵੇਖਣਾ, ਇਲਾਕੇ ਦੇ ਹਾਲਾਤ ਕੀ ਨੇ, ਸਪੈਸ਼ਲ ਜਿਹੜੀਆਂ ਉਹਨਾਂ ਟੀਮਾਂ ਨੇ ਉਹਨਾਂ ਨੂੰ ਭੇਜਣ, ਕਿਵੇਂ ਨਾ ਕਿ ਆਪਾਂ ਇਹ ਪਾਣੀ ਨੂੰ ਕੰਟਰੋਲ ਕਰਨਾ, ਕਿਉਂਕਿ ਇਹ ਸੈਂਟਰ ਦਾ ਕੰਮ, ਕਿਉਂਕਿ ਪੰਜਾਬ ਇਸ ਟਾਈਮ ਡੁੱਬ ਰਿਹਾ। ਸਰਕਾਰ ਵੱਲੋਂ ਕੋਈ ਵੀ ਅਜੇ ਤਾਈਂ ਕੋਈ ਹਦਾਇਤ ਨਹੀਂ ਆਈ, ਕੋਈ ਬਿਆਨ ਨਹੀਂ ਆਇਆ, ਕੋਈ ਰਾਹਤ ਫੰਡ ਨਹੀਂ ਆਇਆ। ਚਲੋ ਰਾਹਤ ਫੰਡ ਸੰਗਤਾਂ ਦੇ ਵਿੱਚ ਬਹੁਤ ਵੱਡਾ ਜਨੂੰਨ ਆ, ਕਰ ਰਹੀਆਂ ਨੇ, ਪਰ ਸਰਕਾਰ ਵੱਲੋਂ ਕੁਝ ਨਾ ਕੁਝ ਇੱਥੇ ਪਹੁੰਚਣਾ ਚਾਹੀਦਾ ਸੀਗਾ। ਸੋ ਇਸ ਕਰਕੇ ਇਸ ਟਾਈਮ ਜਿਹੜੇ ਹਾਲਾਤ ਬਣੇ ਹੋਏ ਨੇ ਬੜੇ ਨਾਜ਼ੁਕ ਬਣੇ ਹੋਏ ਨੇ, ਕਿ ਇਹੀ ਪਾਣੀ ਜਿਹੜਾ ਸਾਰਾ ਸਤਲੁਜ ਦਾ ਪਾਣੀ ਹੋਇਆ ਚਾਹੇ ਬਿਆਸ ਦਾ ਪਾਣੀ ਹੋਇਆ, ਇਹ ਘੁੰਮ ਘੁਮਾ ਕੇ ਸਾਰਾ ਹਰੀਕੇ ਪੱਤਣ ਜਾਣਾ, ਹਰੀਕੇ ਪੱਤਣ ਤੋਂ ਜਿਹੜਾ ਉਹ ਸਾਰਾ ਇਲਾਕਾ ਜਿਹੜਾ ਡੁੱਬਾ ਪਿਆ। ਆਪ ਜੀ ਨੂੰ ਪਤਾ ਅੱਜ ਪੰਦਰਾਂ ਦਿਨ ਹੋ ਗਏ ਉਸ ਇਲਾਕੇ ਦੇ ਵਿੱਚ ਬਹੁਤ ਹਾਲਤ ਮੰਦੇ ਨੇ, ਕੋਈ ਉੱਥੇ ਸਪੈਸ਼ਲ ਟੀਮ ਨਹੀਂ ਪਹੁੰਚੀ। ਸਰਕਾਰ ਜਿੰਨੀ ਜੋਗੀ ਹੈਗੀ ਕਰ ਰਹੀ ਹੈ, ਪਰ ਲੋਕਾਂ ਵੱਲੋਂ ਬਹੁਤ ਵੱਡਾ ਉਪਰਾਲੇ ਕੀਤੇ ਜਾ ਰਹੇ ਨੇ। ਸੋ ਸੈਂਟਰ ਸਰਕਾਰ ਵੱਲੋਂ ਇੱਥੇ ਕੋਈ ਹਦਾਇਤ ਨਹੀਂ ਆਈ, ਕੋਈ ਆਪਣੇ ਫੰਡ ਨਹੀਂ ਆਇਆ, ਕੋਈ ਉਹਨਾਂ ਵੱਲੋਂ ਟੀਮ ਸਪੈਸ਼ਲ ਨਹੀਂ ਭੇਜੀ ਗਈ, ਕਿਉਂਕਿ ਪੰਜਾਬ ਦਾ ਪਾਣੀ ਇਹਨਾਂ ਨਹਿਰਾਂ ਰਾਹੀਂ ਹਰਿਆਣੇ ਰਾਜਸਥਾਨ ਨੂੰ ਜਾ ਰਿਹਾ। ਉਹਨਾਂ ਦਾ ਫਰਜ਼ ਬਣਦਾ ਕਿ ਉਹ ਆਪਣੀਆਂ ਟੀਮਾਂ ਭੇਜਣ, ਨਹਿਰ ਉਹਨਾਂ ਅੱਗੇ ਸੇਫ ਰੱਖਣ। ਜੇ ਇਹ ਨਹਿਰ ਕੋਈ ਟੁੱਟ ਜਾਂਦੀ ਆ, ਬਹੁਤ ਵੱਡਾ ਹਾਦਸਾ ਵਾਪਰ ਸਕਦਾ, ਕਿਉਂਕਿ ਇਹਦੇ ਨਾਲ ਅੱਧਾ ਪੰਜਾਬ ਜਿਹੜਾ ਉਹ ਡੈਮੇਜ ਹੋ ਸਕਦਾ। ਸੋ ਸਾਡੀ ਤੇ ਇਹੀ ਤੁਹਾਡੇ ਚੈਨਲ ਰਾਹੀਂ ਲੋਕਾਂ ਦੀ, ਜਿਹੜੇ ਇੱਥੇ ਲੋਕਲ ਲੋਕ ਨੇ, ਇਹਨਾਂ ਦਾ ਤੁਸੀਂ ਸੁਣੋਗੇ ਇਹਨਾਂ ਦੇ ਵਿਊ ਕੀ ਨੇ। ਆ ਜੋ ਜੰਗਲ ਬਣਿਆ ਹੋਇਆ ਇਸ ਟਾਈਮ ਨਾ ਕੀ ਆ, ਨਾਲ ਨਾਲ ਸਾਰੇ ਜੰਗਲ ਬਣਿਆ ਹੋਇਆ, ਬਹੁਤ ਮੰਦੇ ਹਾਲਾਤ ਨੇ।
ਹੋਰ ਸੰਗਤ ਦੀ ਲੋੜ ਹੈਗੀ ਬਾਬਾ ਜੀ ਇੱਥੇ?
ਸੰਗਤ ਆਈ ਜਾ ਰਹੀ ਹੈ ਜੀ, ਹੋਰ ਵੀ ਲੋੜ ਆ, ਪਰ ਜੇ ਮਿੱਟੀ ਦੇ ਥੈਲੇ ਭਰ ਕੇ ਆਉਣ ਤਾਂ ਬਹੁਤ ਚੰਗੀ ਗੱਲ ਆ ਜੀ।
ਠੀਕ ਹੈ ਜੀ। ਸੋ ਜੇ ਮਿੱਟੀ ਦੇ ਥੈਲੇ ਭਰ ਕੇ ਤੁਸੀਂ ਆਪਣੇ ਹੀ ਪੱਧਰ ਦੇ ਉੱਤੇ ਟਰਾਲੀਆਂ ਲੈ ਕੇ ਆ ਜਾਓ ਤਾਂ ਬਹੁਤ ਚੰਗੀ ਗੱਲ ਹੈ। ਝੰਜੇ jhinjri ਹੈਗਾ ਜੀ ਤੇ
ਆਹ ਨਹਿਰ ਦੇ jhinjri mindwa ਉੱਪਰ ਹੈ। ਆਹ ਲੋਕਲ ਲੋਕ ਖੜੇ ਜੀ, ਆਹ ਨਹਿਰ ਦੇ ਹਾਲਾਤ ਪੁੱਛ ਲਿਓ, ਕਿੰਨੇ ਦਰਖਤ ਹੈ ਬਈ। ਇਹ ਜਿੱਦਾਂ ਜਿੱਦਾਂ ਦਰਖਤ ਨੇ ਬੜਾ ਹੋਣਾ, ਜੜ੍ਹਾਂ ਚੌੜੀਆਂ ਹੋਣੀਆਂ, ਉਹਨੇ ਪੱਟਣਾ ਹੈ। ਜੇ ਉਹ ਬੂਟਾ ਡਿੱਗਦਾ ਹੈ ਤਾਂ ਫਿਰ ਮੈਂ ਹੁਣ ਉਹ ਸ਼ਬਦ ਨਹੀਂ ਕਹਿਣੇ ਚਾਹੁੰਦੇ। ਆਹ ਲੋਕਲ ਪਿੰਡਾਂ ਦੇ ਦੱਸ ਸਕਦੇ ਆ ਵੀ ਸਾਨੂੰ ਤਾਂ ਵਾਟਰ ਬੰਬ ਹੈ ਇਹ, ਜੇ ਇਹਨਾਂ ਨੂੰ ਨਾ ਸਹੀ ਸੰਭਾਲਿਆ ਜਾਵੇ।
ਜੀ।
ਲੋਕਲ ਹੋ ਜੀ?
ਹਾਂਜੀ, ਮੇਰਾ ਘਰ ਬਿਲਕੁਲ ਥੱਲੇ ਵਾਲੇ ਪਾਸੇ ਹੈ ਨਹਿਰ ਦੇ ਦੂਜੀ ਦੇ। ਸਵੇਰੇ ਸੱਤ ਵਜੇ ਉੱਠੇ ਤੇ ਸਾਡੇ ਪਿੰਡ ਦੇ ਜਾਂਦੇ ਨਹਿਰ, ਉਹਨਾਂ ਰੌਲਾ ਪਾਇਆ ਨਹਿਰ ਤੇ ਵੀ ਨਹਿਰ ਟੁੱਟ ਚੱਲੀ। ਮਤਲਬ ਜਿਹੜਾ ਜਿੱਥੇ ਸੁੱਤਾ ਸੀ ਉੱਥੋਂ ਸਾਰਿਆਂ ਨੂੰ ਭਾਜੜਾਂ ਪੈ ਗਈਆਂ ਵੀ ਬੱਚਿਆਂ ਨੂੰ ਚੱਕੀਏ, ਕਿੱਧਰ ਨੂੰ ਜਾਈਏ, ਕਿਹੜੀ ਨਹਿਰ ਟੁੱਟ ਗਈ। ਫਿਰ ਚਲੋ ਇੱਕ ਦੋ ਜਣਿਆਂ ਨੂੰ ਮੈਂ ਲੈ ਕੇ ਅਨੰਦਪੁਰੋਂ ਘੁੰਮ ਕੇ ਆ ਕੇ ਦੇਖਿਆ ਤੇ ਦੇਖਿਆ ਉਹ ਪਰਲੀ ਨਹਿਰ ਸਾਡੀ ਉਹ ਟੁੱਟੀ ਪਹਿਲਾਂ, ਉਹ ਮਤਲਬ ਘਰਾਂ ਦੇ ਬਿਲਕੁਲ ਹੀ ਉੱਪਰ ਹੈ ਉਹ। ਫਿਰ ਉਹਦੇ ਲਈ ਸਾਰੇ ਪਿੰਡ ਇਕੱਠੇ ਹੋ ਕੇ ਆਪਾਂ ਮਿਹਨਤ ਕੀਤੀ, ਚਲੋ ਉਹਨੂੰ ਕਾਬੂ ਕੀਤਾ। ਜਿੰਨੇ ਨੂੰ ਪ੍ਰਸ਼ਾਸਨ ਨੂੰ ਮੈਂ ਦੱਸਿਆ, ਪ੍ਰਸ਼ਾਸਨ ਆਇਆ ਹੌਲੀ ਹੌਲੀ, ਫਿਰ ਉਹ ਆ ਕੇ ਤਾਂ ਸਾਨੂੰ ਧੱਕੇ ਹੀ ਮਾਰਦੇ, ਹੁਣ ਤੁਸੀਂ ਪਿੱਛੇ ਹੋ ਜਾਓ, ਹੁਣ ਅਸੀਂ ਕਰ ਲੈਂਦੇ ਹਾਂ ਕੁਝ। ਸੋ ਬੁਰਾ ਹਾਲ ਹੈ ਵੈਸੇ ਤਾਂ ਸਰਕਾਰ ਦਾ। ਇਹ ਜਿਹੜੀਆਂ ਨਹਿਰ ਆਈ, ਇਹਨੂੰ ਨਹਿਰ ਦਾ ਗਿਣਦੇ ਹੀ ਨਹੀਂ ਹੈ, ਕਿਉਂਕਿ ਅਸੀਂ ਖੁਦ ਪੱਤਰਕਾਰ ਹਾਂ, ਮੈਂ ਪਤਾ ਨਹੀਂ ਕਿੰਨੇ ਲੋਕਾਂ ਤੋਂ ਕਿੰਨੇ ਚੈਨਲਾਂ ਤੇ ਖਬਰ ਚਲਾਈ ਬਾਰ-ਬਾਰ ਅਧਿਕਾਰੀਆਂ ਨੂੰ ਬਈ ਇਹ ਨਹਿਰ ਹੈ, ਇਹਦੇ 'ਚ ਬੂਟਿਆਂ ਦਾ ਕਿਆ ਕੰਮ, ਟਾਹਲੀ, ਕਿੱਕਰ, ਪਿੱਪਲ, ਕੋਈ ਐਸਾ ਵੱਡਾ ਬੂਟਾ ਨਹੀਂ ਜਿਹੜਾ ਇੱਥੇ ਹੈ ਨਹੀਂ। ਔਰ ਇਹਦੇ ਨਾਲ ਇਹ ਪੂਰੀ ਨਹਿਰ ਦੋਹਾਂ ਤੇ ਦੋਨਾਂ ਪਾਸੇ ਤੇ ਫਟੀ ਪਈ ਔਰ ਕੋਈ ਨਹੀਂ ਪੁੱਛਦਾ, ਪੁਲ ਇਹਦੇ ਟੁੱਟੇ ਪਏ। ਅਸੀਂ ਇੰਨੀ ਵਾਰੀ ਕਿਹਾ ਇਹਨਾਂ ਨੂੰ ਵੀ ਇਹ ਨਹਿਰਾਂ ਕਿਆ ਸਾਨੂੰ ਮਾਰਨ ਵਾਸਤੇ ਤੁਸੀਂ ਰੱਖੀਆਂ ਵਾ, ਸਿਰਫ ਸਾਡੇ ਬਣਾਈ ਸਾਡੇ ਹਿੱਕ ਤੇ ਆ, ਸਾਡੇ ਪਿੰਡਾਂ ਦੀ ਜਗ੍ਹਾ ਤੇ ਸਾਡੀ ਨਹਿਰਾਂ ਬਣਾ ਕੇ ਸਾਨੂੰ ਮਾਰਨ ਵਾਸਤੇ ਰੱਖੀਆਂ। ਇਹਨਾਂ ਤੁਸੀਂ ਕੰਮ ਕਰੋ, ਮੌਕੇ ਦੇ ਪ੍ਰਬੰਧ। ਹੁਣ ਕਿੰਨੇ ਸਾਲ ਹੋ ਗਏ ਜਿਹੜੀ ਆ ਇਸ ਟਾਈਮ ਥਲੀ ਸਾਹਿਬ ਜਿਹੜੀ ਵਾਪਰਿਆ ਨਾ ਘਟਨਾ, ਇਹਦਾ ਸਭ ਤੋਂ ਵੱਡਾ ਕਾਰਨ ਕਿਆ ਹੈ ਵੀ ਇਹ ਪਾਣੀ ਦੀ ਨਿਕਾਸੀ ਹੋਈ ਨਹੀਂ ਹੈ। ਨਹੀਂ ਇੱਥੇ ਮਾਰਚ ਮਹੀਨੇ, ਅੱਜ ਤੋਂ ਮਤਲਬ ਦਸ ਕੁ ਸਾਲ ਪਹਿਲਾਂ ਲੋਕ ਲੋਕਾਂ ਨੂੰ ਜਿਹੜੇ ਆ ਦਿਹਾੜੀਦਾਰ ਇਕੱਠੇ ਕਰਕੇ ਮਹਿਕਮਾ ਸਫਾਈ ਕਰਾਉਂਦਾ ਸੀ, ਮਾਰਚ ਮਹੀਨੇ ਕਰਨਾ, ਅਪ੍ਰੈਲ ਮਹੀਨੇ ਮਤਲਬ ਤਿਆਰੀ ਬਰਸਾਤਾਂ ਦੀ। ਔਰ ਇਸ ਵਾਰ ਇੰਨੀ ਮਤਲਬ ਇੰਨੇ ਦਿਨਾਂ ਸਾਲਾਂ ਦਾ ਹੌਲੀ ਹੌਲੀ ਪਾਣੀ ਰਚਦਾ ਰਚਦਾ ਜਿੰਨਾ ਪਾਣੀ ਆਇਆ ਉਹ ਸਭ ਇਕੱਠਾ ਹੋ ਗਿਆ। ਔਰ ਜਿੱਦਾਂ ਹਿਮਾਚਲ 'ਚ ਬੱਦਲ ਹੈ ਤਾਂ ਬੱਦਲ ਹੀ ਫਟਿਆ ਕਰਦੇ। ਔਰ ਬਹੁਤ ਪਰਮਾਤਮਾ ਦਾ ਹੀ ਸ਼ੁਕਰ ਕਹਿ ਲਈਏ ਵੀ ਅਸੀਂ ਬਚ ਗਏ, ਕਿਉਂਕਿ ਜਿਸ ਵਕਤ ਉਸ ਟਾਈਮ ਪਾਣੀ ਭਰਿਆ ਹੋਇਆ ਸੀ ਦੋਨਾਂ ਨਹਿਰਾਂ ਦਾ, ਅਸੀਂ ਆ ਕੇ ਉੱਪਰ ਦੇਖਿਆ ਉਹ ਬਰਸਾਤ ਇੰਨੀ ਤੇਜ਼ ਸੀ ਬਈ ਇਹ ਜਿੱਦਾਂ ਇਹ ਬੈਠਦੇ ਸੀ, ਫਿਰ ਆਹ ਤਾਂ ਕਿਸੇ ਨੂੰ ਪਤਾ ਨਹੀਂ ਸੀ। ਫਿਰ ਅਸੀਂ ਆ ਕੇ ਦੇਖਿਆ ਘੁੰਮ ਕੇ ਵੀ ਕਿੱਦਾਂ ਕਿੱਦਾਂ ਹੈ। ਫਿਰ ਇਹ ਜਿਹੜਾ ਡੰਗਾ ਜੇ ਨਾ ਦਸ ਕੁ ਮਿੰਟ ਲੋਕ ਸਾਂਭਦੇ ਤਾਂ ਮੈਨੂੰ ਲੱਗਦਾ ਇਹ ਨਹਿਰ ਨੇ ਟੁੱਟਣਾ ਸੀ, ਇਹਨੇ ਦੂਜੀ ਨਹਿਰ ਤੋੜ ਲੈਣੀ ਸੀ, ਕਿਉਂਕਿ ਅੱਗੇ ਨਿਕਾਸੀ ਨਹੀਂ ਹੈ। ਜਿਹੜੇ ਪੁਲ ਹੈ, ਸੈਫਨ ਹੈ, ਉਹ ਮੈਂ ਕਹਿੰਦਾ ਦਸ ਸਾਲ ਪੰਦਰਾਂ ਸਾਲ ਤੋਂ ਸਾਫ਼ ਹੀ ਨਹੀਂ ਹੋਏ ਵੇ। ਉਹਨਾਂ 'ਚ ਦੋ ਤਿੰਨ ਫੁੱਟ ਦੀ ਸਿਰਫ ਜਿਹੜੀ ਆ ਉਹ ਰਹਿ ਗਈ ਹੋਈ। ਅਗਰ ਇਹ ਪਾਣੀ ਜਾਂਦਾ ਤਾਂ ਉੱਥੋਂ ਕ੍ਰੋਸ ਹੀ ਨਹੀਂ ਹੋਣਾ ਸੀ, ਉਹਨੇ ਦੂਜੀ ਨਹਿਰ ਸਿੱਟਣੀ ਸੀ ਔਰ ਤਕਰੀਬਨ ਸਾਡਾ ਸਾਰਾ ਏਰੀਆ ਇੱਕ ਵਾਰੀ ਐਨ ਹੜ੍ਹ ਆ ਕੇ ਇਹਨਾਂ ਨੇ ਦਰਿਆ ਦੇ ਵਿੱਚ ਲੈ ਕੇ ਜਾਣਾ ਸੀ। ਔਰ ਇੰਨੀ ਸਰਕਾਰ ਦੀ ਨਾਕਾਮੀ ਮੈਂ ਦੇਖੀ ਬਈ ਮੈਨੂੰ ਤਾਂ ਇਹ ਲੱਗਦਾ ਕਈ ਵਾਰ ਵੀ ਸਾਡੇ ਲੋਕ ਹੀ ਸੁੱਤੇ ਪਏ ਆ, ਲੋਕਾਂ ਨੂੰ ਨਹੀਂ ਸਾਡਿਆਂ ਨੂੰ ਕੁਛ ਸਮਝ ਆਉਂਦਾ ਵੀ ਇਹ ਸਾਡੇ ਹਿੱਕਾਂ ਤੇ ਸਾਡੇ ਨਹਿਰਾਂ ਬਣਾਈਆਂ, ਅਗਰ ਇਹਨਾਂ ਦੀ ਰਖਵਾਲੀ ਇਹ ਨਹੀਂ ਸਾਂਭਣ ਸੰਭਾਲ ਕਰਨਗੇ ਸਾਡਾ ਹੀ ਨੁਕਸਾਨ ਕਰਨੀ। ਅੱਜ ਸਭ ਤੋਂ ਬੜਾ ਨੁਕਸਾਨ ਹੁੰਦਾ ਬਚਿਆ।
ਦਰਖਤ ਤੋਂ ਤਾਂ ਇਹ ਐਵੇਂ ਲੱਗਦਾ ਵੀ ਜਿਵੇਂ ਐਸ ਵਾਈ ਐਲ ਹੁੰਦੀ ਵੀ ਇਹ ਤਾਂ ਖਾਲੀ ਓ ਪਈ ਹੈ ਬਾਈ, ਪਰ ਵਗ ਰਹੀ ਆ ਉਹ ਪਰਲੀ ਸਾਈਡ।
ਮੈਂ ਤੁਹਾਨੂੰ ਦੱਸਾਂ, ਜੇ ਮੇਰਾ ਪਰਿਵਾਰ ਮੇਰਾ ਘਰ ਹੋਵੇ, ਮੈਂ ਆਪਣੇ ਵਿਹੜੇ 'ਚ ਇੱਦਾਂ ਦਾ ਬੂਟਾ ਨਹੀਂ ਹੋਣ ਦਿੰਦਾ। ਆਪਣੇ ਵਿਹੜੇ 'ਚ ਇਹ ਐਡੀ ਨਹਿਰ ਹੈ ਜਿੱਥੋਂ ਇੰਨਾ ਪਾਣੀ ਲਗਾਤਾਰ ਭਰ ਕੇ ਨਹਿਰਾਂ ਜਾ ਰਹੀਆਂ ਔਰ ਦੋਹਾਂ ਪਾਸੇ ਜਾ ਰਹੀਆਂ, ਇੱਕ ਪਾਸੇ ਨਹੀਂ ਦੋਹਾਂ ਪਾਸੇ। ਇਸ ਨਹਿਰ ਨੂੰ ਤਾਂ ਦੇਖਦਾ ਕੋਈ ਨਹੀਂ। ਔਰ ਇਹ ਟੁੱਟਣ ਦੇ ਨਾਲ ਇਹਨੇ ਦੂਜੀ ਨਹਿਰ ਤੋੜਨੀ ਸੀ। ਸਾਡੇ ਲੋਕ ਘਰੀ ਸੁੱਤੇ ਪਏ।
ਮਹਾਂਪੁਰਸ਼ਾਂ ਨੇ ਮਹਾਂਪੁਰਸ਼ਾਂ ਨੇ ਸਪਸ਼ਟ ਕਰ ਦਿੱਤਾ ਜੀ ਅੱਜ ਵੀ ਜਾਂ ਤਾਂ ਬੀਬੀਐਮਬੀ ਸੱਤ ਦਿਨ ਦੇ ਵਿੱਚ ਆ ਵਰਖਾ ਦੇ ਬਾਅਦ ਇਹਦੀ ਨਹਿਰ ਦੀ ਸਫਾਈ ਕਰਾਵੇ, ਦਰਖਤ ਹਟਾਵੇ, ਰਿਪੇਅਰ ਕਰੇ, ਨਹੀਂ ਵੀ ਮਹਾਂਪੁਰਸ਼ਾਂ ਨੇ ਜਿੱਦਾਂ ਇਤਿਹਾਸ ਪੁਲਾਂ ਦੇ ਬਾਬੇ ਕਹਿੰਦੇ ਆ ਸਾਡੇ ਇਲਾਕੇ ਜਿਨ੍ਹਾਂ ਨੂੰ ਬੜੀ ਇਹਨਾਂ ਦੀ ਕਿਰਪਾ ਹੈ, ਜਿੱਦਾਂ ਇਤਿਹਾਸ ਉੱਥੇ ਸਿਰਜਿਆ ਸੜਕਾਂ ਬਣਾ ਕੇ, ਤੇ ਫਿਰ ਸੰਤਾਂ ਨੇ ਕਹਿ ਦਿੱਤਾ ਵੀ ਨਹਿਰ ਦੀ ਸਫਾਈ ਦਾ ਦੂਜਾ ਇਤਿਹਾਸ ਵੀ ਪੰਜਾਬ ਦੀ ਧਰਤੀ ਪਰ ਜਲਦ ਸਿਰਜਿਆ ਜਾਊਗਾ। ਮੈਂ ਇਹ ਸਰਕਾਰ ਨੂੰ ਕਹਿੰਦਾ, ਬੀਬੀਐਮਬੀ ਨੂੰ ਕਹਿੰਦਾ ਵੀ ਅੱਜ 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 ਜਿਹੜੇ ਅੱਜ ਜਿਹੜੇ ਮੇਰੇ ਵਰਗੇ ਖੜੇ ਨਾ ਛੋਟੇ ਮੋਟੇ ਜਾਂ ਹੋਰ, ਇਹ ਅਸੀਂ ਮਹਾਂਪੁਰਸ਼ਾਂ ਦੀ ਬਦੌਲਤ ਖੜੇ ਆ ਇੱਥੇ, ਠੀਕ ਹੈ।
ਅੱਜ ਵੀ ਇਹਨਾਂ ਦੀ ਬਦੌਲਤ ਹੀ ਮੈਂ ਕਹਿੰਦਾ ਬਚਾਅ ਹੋ ਗਿਆ ਵੱਡਾ।
ਚੰਗੀ ਗੱਲ ਹੈ, ਪ੍ਰਸ਼ਾਸਨ ਸਰਕਾਰ ਆ ਗਿਆ, ਸਾਰੇ ਆ ਗਏ, ਇਹਨਾਂ ਦੀ ਇੱਕ ਆਵਾਜ਼ ਤੇ ਲੱਖਾਂ ਲੋਕ ਹੁਣ ਵੀ ਤਿਆਰ ਹੈ। ਤੁਹਾਡੇ ਮਾਧਿਅਮ ਰਾਹੀਂ ਮੈਂ ਵੀ ਬੇਨਤੀ ਕਰੂੰਗਾ Punjabi lok channel ਤੇ, ਭਾਈ ਗੱਟੇ ਭਰ ਕੇ ਅਸਲ ਸੇਵਾ ਹੈ। ਜੇ ਤੁਸੀਂ ਟਰਾਲੀਆਂ ਲੈ ਕੇ ਆਓ ਤੇ ਉੱਪਰ ਤੁਸੀਂ ਚਾਹੇ ਥਲੀ ਜੀ ਆਪਣਾ ਨੰਬਰ ਪਬਲਿਸ਼ ਕਰ ਦਿਓ ਜਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਦਾ, ਜੇ ਹੋਰ ਨਹੀਂ ਸਮਝ ਆਉਂਦਾ ਤਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਪੁੱਜ ਜਾਓ ਟਰਾਲੀਆਂ ਲੈ ਕੇ।
ਨਹੀਂ ਬਾਬਾ ਜੀ, ਉਹਨਾਂ ਦਾ ਨੰਬਰ ਹੈਗਾ ਕੋਈ ਬਾਬਾ ਜੀ ਟੀਮ ਦਾ ਤੁਹਾਡੀ ਦਾ ਕੋਈ ਜਿਹਦੇ ਨਾਲ ਤੁਹਾਡੇ ਨਾਲ ਸੰਪਰਕ?
ਕਿਲ੍ਹਾ ਆਨੰਦਗੜ੍ਹ ਸਾਹਿਬ ਪੁੱਜਣ ਚਾਹੇ।
ਆਪਕੋ ਚੱਲ ਜੀ, ਨੰਬਰ ਸਾਡਾ ਪਰਸਨਲ ਨੰਬਰ ਹੈਗਾ ਨੜਿਨਵੇਂ ਇੱਕ ਸੌ ਇਕਵੰਜਾ ਪੈਂਹਠ ਨੌ ਪੰਦਰਾਂ। ਇਹ ਬਾਕੀ ਸਾਡੀ ਇੱਥੇ ਟੀਮ ਹੈਗੀ, ਅਸੀਂ ਉਹਨਾਂ ਟੀਮ ਨੂੰ ਨਾ ਕਿ ਇੱਕ ਸਾਈਡ ਬਣਾ ਕੇ ਉਹਦੇ 'ਚ ਨੰਬਰ ਦੇ ਦਿੰਦੇ ਹਾਂ। ਪਰ ਸਭ ਤੋਂ ਵੱਧ ਸਾਨੂੰ ਇੱਥੇ ਨਾ ਕਿ ਕਿਉਂ ਜੋ ਇਸ ਟਾਈਮ ਹਾਲਾਤ ਬਣੇ ਹੋਏ ਆ, ਅਸਮਾਨ ਦੇ ਉੱਪਰ ਬੱਦਲ ਜਿਹੜੇ ਆ ਮੰਡਰਾ ਰਹੇ ਨੇ, ਜਿੱਦਾਂ ਮੀਂਹ ਰਾਤ ਦਾ ਪਿਆ, ਜੇ ਕਿਤੇ ਹੋਰ ਪੈ ਗਿਆ, ਇਹਨੂੰ ਬਹੁਤ ਵੱਡਾ ਖਤਰਾ ਪੈਦਾ ਹੋ ਸਕਦਾ।
ਠੀਕ ਹੈ ਜੀ।
ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਹੀ, ਜਿਹੜੇ ਘਰ ਵੀਰ ਮੇਰੇ ਅੱਜ ਬੈਠੇ ਨੇ, ਉਹਨਾਂ ਨੂੰ ਕਹੋ ਵੀ ਇਹ ਇਕੱਲੇ ਜਿਹੜਾ ਇਲਾਕੇ ਵਾਲੇ ਇਹਨਾਂ ਦਾ ਨਹੀਂ ਨੁਕਸਾਨ ਹੋਣਾ, ਸਾਰਿਆਂ ਦਾ ਹੋਣਾ ਆ। ਪਾਣੀ ਨੇ ਕਿੱਥੇ ਜਾਈ।
ਇਹ ਪਤਾ ਵੀ ਨਹੀਂ ਲੱਗਣਾ ਕਦੋਂ ਸਫਾਈ ਹੋ ਜਾਣੀ ਜੀ ਫਿਰ, ਘਰਾਂ ਦੇ ਘਰਾਂ, ਕੋਠੀਆਂ ਦੀਆਂ ਕੋਠੀਆਂ ਹੜ ਜਾਣੀਆਂ ਜੀ।
ਬਿਲਕੁਲ ਬਿਲਕੁਲ, ਕੋਈ ਪਤਾ ਨਹੀਂ ਲੱਗਣਾ ਜੀ। ਬਿਲਕੁਲ ਜੀ, ਬਿਲਕੁਲ ਜੀ। ਸੋ ਇਸ ਕਰਕੇ ਇਸ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇਲਾਕੇ ਦੇ ਲੋਕ ਨੇ, ਜਿੱਥੇ ਵੀ ਕੋਈ ਆ ਸਕਦਾ, ਉਹ ਵੱਧ ਤੋਂ ਵੱਧ ਇੱਥੇ ਮਿੱਟੀ ਦੇ ਥੈਲੇ ਭਰ ਕੇ ਲੈ ਕੇ ਆਉਣ, ਕਿਉਂਕਿ ਨਹਿਰ ਜਿਹੜੀ ਆ ਭਾਖੜਾ ਤੋਂ।
ਪਰ ਬਾਬਾ ਜੀ ਇੰਨੀ ਭੀੜ ਵੀ ਨਾ ਹੋ ਜਾਵੇ ਵੀ ਇਹ ਆਪਣੇ ਭਾਰ ਨਾਲ ਹੀ ਜੀ ਦਿਨ ਧੱਸ ਜਾਵੇ ਜੀ।
ਨਹੀਂ, ਬਿਲਕੁਲ ਜੀ, ਉਹ ਕੰਟਰੋਲ ਕੀਤਾ ਜਾ ਰਿਹਾ ਵਾ, ਪਰ ਜਦੋਂ ਇਹ ਅਸੀਂ ਤੇ ਹੁਣ ਇਸ ਟਾਈਮ ਸਿਰੇ ਨੂੰ ਸਾਂਭ ਰਹੇ ਹਾਂ, ਜਦੋਂ ਦੂਜਾ ਪਲੈਨ ਚੱਲਣਾ ਵਾ ਜਾਂ ਚੱਲਣਾ ਵਾ, ਉਸ ਤੋਂ ਥੱਲਿਓਂ ਨਾ ਕੇ ਇਹਨੂੰ ਭਰ ਕੇ ਲੈ ਕੇ ਆਉਣਾ ਹੈ।
ਅੱਛਾ ਜੀ,
ਜਿਹੜਾ ਦੂਜੇ ਪੜਾਅ ਦੇ ਵਿੱਚ ਕੰਮ ਸ਼ੁਰੂ ਹੋਣਾ ਆ, ਉਹ ਡੰਗਾ ਥੱਲਿਓਂ ਲਾ ਕੇ ਉੱਪਰ ਨੂੰ ਚੱਲਦਾ ਆਉਣਾ। ਹੁਣ ਤੇ ਸਿਰਫ ਇਹ ਨਹਿਰ ਦੇ ਸਿਰੇ ਨੂੰ ਬਚਾਉਣ ਦੀ ਗੱਲ ਕੀਤੀ ਜਾ ਰਹੀ ਆ। ਜਿਵੇਂ ਭਾਈ ਸਾਹਿਬ ਉਹਨਾਂ ਦੱਸਿਆ, ਜੇ ਨਾ ਸਾਂਭਦੇ, ਜੇ ਨਹਿਰ ਰੁੜ ਜਾਂਦੀ ਤੇ ਤਕਰੀਬਨ ropar ਤਾਈਂ ਕੋਈ ਇਲਾਕਾ ਨਹੀਂ ਸੀ ਬਚਣਾ ਜਿਹੜਾ ਨਾ ਕਿ ਇੱਥੇ ਰਹਿ ਜਾਂਦਾ।
ਸੋ
ਸਾਨੂੰ ਤਾਂ ਜੀ ਸਵੇਰੇ ਤਰਪਾਲਾਂ ਨਹੀਂ ਮਿਲੀਆਂ। ਜਿੰਨੇ ਲੋਕ ਖੜੇ, ਲੋਕ ਕਹਿੰਦੇ ਵੀ ਆਪਣੇ ਪੈਸੇ ਜੇਬਾਂ ਤੇ, ਜਿੰਨੀਆਂ ਦੁਕਾਨਾਂ ਖੁੱਲੀਆਂ ਦੀਆਂ ਲੋਕਾਂ ਨੇ ਆਪਣੇ ਕੋਲੋਂ ਤਰਪਾਲਾਂ ਲਿਆ ਕੇ ਫਿਰ ਬਾਬਾ ਜੀ ਨੂੰ ਬੇਨਤੀ ਕੀਤੀ ਬੋਰੀਆਂ, ਮਤਲਬ ਇੱਕ ਪਾਸੇ ਤਾਂ ਇਹ ਰਹਿ ਗਿਆ ਪਰਿਵਾਰ ਬਚਾਓ, ਦੂਜੇ ਪਾਸੇ ਹੋ ਗਿਆ ਸਾਨੂੰ ਵੀ ਇਹਨੂੰ ਜੇ ਸਾਂਭ ਲਈਏ ਤਾਂ ਕਿਤੇ ਬਚ ਸਕਦਾ। ਤਰਪਾਲਾਂ ਨਹੀਂ ਅੱਜ ਸਵੇਰੇ ਸਾਨੂੰ ਮਿਲੀਆਂ, ਜਿੰਨੀਆਂ ਕੁ ਮਿਲੀਆਂ ਉਨੇ ਕੁ ਨਾਲ ਆਪਾਂ ਕੰਮ ਸਾਂਭਿਆ। ਲੋਕਾਂ ਨੇ ਪੂਰੇ ਆਪਣੇ ਸਾਰਿਆਂ ਨੇ ਮਿਹਨਤ ਕੀਤੀ ਔਰ ਪਰਿਵਾਰ ਨੂੰ ਕਿਸੇ ਨਾਲ ਬੱਚਿਆਂ ਨੇ ਕਿ ਸਾਰੇ ਸਾਡੇ ਦੋ ਪਿੰਡ ਖਾਲੀ ਹੋ ਗਏ ਵੇ, ਬੱਚਿਆਂ ਨੂੰ ਸਵੇਰੇ ਭਜਾਣਾ ਪਿਆ ਔਰ ਖੁਦ ਲੋਕ ਸਾਰੇ ਇੱਥੇ ਲੱਗੇ ਹੋਏ ਆ। ਫਿਰ ਉਹ ਤੋਂ ਬਾਅਦ ਪ੍ਰਸ਼ਾਸਨ ਵੀ ਆ ਗਿਆ, ਪਰ ਬਾਬਾ ਜੀ ਨੇ ਫਿਰ ਇਹ ਬੋਰੀਆਂ ਦਾ ਪ੍ਰਬੰਧ ਕੀਤਾ। ਬੜਾ ਸਾਨੂੰ ਦੇਣ ਹੈ ਇਹਨਾਂ ਦੀ ਔਰ ਇਹਦੀ ਬਦੌਲਤ ਇਹ ਕੰਮ ਵੀ ਹੁਣ ਚੱਲ ਪਿਆ, ਸਰਕਾਰ ਵੀ ਆ ਗਈ। ਹੁਣ ਦੇਖਦੇ ਹਾਂ ਲੋਕਾਂ ਦਾ ਕਿੰਨੀ ਕੁ ਦੇਰ ਹੋਣਾ ਇਹ ਕੰਮ।
ਬਿਲਕੁਲ ਜੀ। ਸੋ ਜ਼ਰੂਰ ਇੱਥੇ ਪਹੁੰਚੋ ਗੱਟੇ ਲੈ ਕੇ, ਟਰਾਲੀਆਂ ਭਰ ਕੇ। ਸੋ ਲਗਾਤਾਰ ਟਰਾਲੀਆਂ ਭਰ ਕੇ ਆ ਰਹੀਆਂ ਨੇ, ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ। ਪਰ ਇੱਕ ਵਾਰ ਫਿਰ ਬਾਬਾ ਜੀ ਦੇ ਵੱਲੋਂ ਵੀ ਅਪੀਲ ਹੈ ਤੇ ਸਾਡੇ ਵੱਲੋਂ ਵੀ ਅਪੀਲ ਹੈ ਬਈ ਆਪਣੇ ਇਲਾਕੇ ਨੂੰ ਬਚਾਉਣ ਦੇ ਲਈ, ਤੇ ਬਾਅਦ ਦੇ ਵਿੱਚ ਇਹ ਨਾ ਹੋਵੇ ਵੀ ਅਸੀਂ ਭੁਗਤੀਏ ਵੀ ਜੇ ਅਸੀਂ ਚਲੇ ਜਾਂਦੇ। ਹੁਣ ਘਰਾਂ ਦੇ ਵਿੱਚ ਬੈਠਣ ਦਾ ਮੌਕਾ ਨਹੀਂ ਹੈ। ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਵੀ ਜ਼ਰੂਰ ਇੱਥੇ ਮਿੱਟੀ ਦੀਆਂ ਬੋਰੀਆਂ ਲੈ ਕੇ ਭਰ ਕੇ ਉਹਨਾਂ ਨੂੰ ਟਰੈਕਟਰ ਲੈ ਕੇ ਜ਼ਰੂਰ ਪਹੁੰਚਿਆ ਜਾਵੇ। ਭੁਪਿੰਦਰ ਸਿੰਘ ਦੇ ਨਾਲ jagdeep singh thali, Punjabi Lok Channel.